ਜੈ ਮਾਤਾ ਦੀ। ਸ਼੍ਰੀ ਦੁਰਗਾ ਸ਼ਕਤੀ ਮੰਦਿਰ ਤੋਂ ਇਹ 65ਵਾਂ ਸਾਲਾਨਾ ਪੈਦਲ ਚਾਲਾ ਮਹਾਮਾਈ ਨੈਣਾ ਦੇਵੀ ਦੇ ਦਰਬਾਰ ਤੇ ਜਾ ਰਿਹਾ ਹੈ, ਜਿਸ ਵਿੱਚ 2-2.5 ਹਜ਼ਾਰ ਦੇ ਵਿੱਚ ਸ਼ਰਧਾਲੂ ਇਸ ਯਾਤਰਾ ਵਿੱਚ ਸ਼ਾਮਲ ਨੇ। ਸਾਰੇ ਸ਼ਹਿਰ ਨਿਵਾਸੀਆਂ ਦਾ ਸਾਡੇ ਨਾਲ ਪੂਰਾ ਸਹਿਯੋਗ ਹੈ। ਵੱਧ ਚੜ੍ਹ ਕੇ ਇਹ ਸੇਵਾ ਕਰਦੇ ਨੇ ਇਸ ਲੰਗਰ ਵਾਸਤੇ, ਇਸ ਚਾਲੇ ਵਾਸਤੇ। ਜਿਵੇਂ ਕਿ ਸਾਰੇ ਭਗਤ ਜਨ ਜਿਹੜੇ ਨੇ ਸੇਵਾ ਕਰਦੇ ਨੇ, ਕਾਲੜਾ ਜੀ, ਨਾਗਪਾਲ ਜੀ, ਹੋਰ ਸੱਜਣ ਜਿਹੜੇ ਨੇ, ਉਹ ਇਸ ਯਾਤਰਾ ਨੂੰ ਸਫਲ ਬਣਾਉਂਦੇ ਨੇ। ਬਹੁਤ ਯੋਗਦਾਨ ਇਹਨਾਂ ਦਾ, ਵੱਧ ਚੜ੍ਹ ਕੇ ਹਿੱਸਾ ਦਿੰਦੇ ਨੇ। ਮਹਾਮਾਈ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਜਿਸ ਭਾਵਨਾ ਦੇ ਨਾਲ ਇਹ ਲੰਗਰ ਲਾਉਂਦੇ ਨੇ ਜਾਂ ਸ਼ਰਧਾਲੂ ਆਉਂਦੇ ਨੇ, ਮਹਾਮਾਈ ਇਹਨਾਂ ਤੇ ਪੂਰੀ ਕਿਰਪਾ ਰੱਖੇ ਔਰ ਸਾਡੇ ਸ਼ਹਿਰ ਦਾ, ਮੰਦਿਰ ਦਾ ਨਾਮ ਰੋਸ਼ਨ ਕਰਦੇ ਰਹਿਣ।
ਪੈਦਲ ਚਾਲਾ ਅੱਜ ਸ਼ੁਰੂ ਹੋ ਕੇ ਸਵੇਰੇ ਕਿੰਨੇ ਵਜੇ ਸ਼ੁਰੂ ਹੋਇਆ ਜੀ, ਕਿੱਥੇ ਕਿੱਥੇ ਰੁਕੇਗਾ ਜਾ ਕੇ?
ਅੱਜ ਅਸੀਂ 2 ਵਜੇ ਮੰਦਿਰ ਤੋਂ ਇਹ ਚਾਲਾ ਰਵਾਨਾ ਹੋਇਆ। ਅੱਜ ਰਾਤ ਨੂੰ ਅਸੀਂ ਬਲਾਚੌਰ ਹੁੰਦੇ ਹੋਏ ਥਾਣੇ ਦੇ ਪੱਤਨ ਰੁਕਾਂਗੇ, ਉੱਥੇ ਨਾਈਟ ਸਟੇ ਹੋਏਗੀ। ਉਸ ਤੋਂ ਬਾਅਦ ਕੱਲ੍ਹ ਨੂੰ ਅਸੀਂ ਕੌਲਾਂ ਵਾਲੇ ਟੋਭੇ ਤੋਂ ਹੋ ਕੇ ਰਾਤ ਨੂੰ ਮਾਂ ਦੇ ਭਵਨ ਤੇ ਪਹੁੰਚ ਜਾਵਾਂਗੇ। ਪਰਸੋਂ ਇਹ ਝੰਡਾ ਜੋ ਅਸੀਂ ਨਾਲ ਲੈ ਕੇ ਆਏ ਹਾਂ, ਧਵਜਾ ਜੋ ਹੈ, ਉਸ ਮਾਂ ਜੀ ਦੇ ਦਰਬਾਰ ਤੇ ਚੜ੍ਹਾਵਾਂਗੇ ਔਰ ਕੜਾਹੀ ਕਰਾਂਗੇ। ਇਸ ਦੇ ਨਾਲ ਹੀ ਇਹ ਜਿਹੜੀ ਯਾਤਰਾ ਸਾਡੀ ਸਮਾਪਤ ਹੋ ਜਾਏਗੀ।
ਉੱਥੇ ਚੌਂਕੀ ਵੀ ਲਗਾਈ ਜਾਂਦੀ ਰਾਤ ਨੂੰ ਜੀ?
ਹਾਂਜੀ, ਕੱਲ੍ਹ ਨੂੰ ਅਸੀਂ ਪਹੁੰਚ ਕੇ ਮਹਾਮਾਈ ਦੇ ਦਰਬਾਰ ਤੇ ਚੌਂਕੀ ਲਗਾਵਾਂਗੇ, ਆਪਣੀ ਹਾਜ਼ਰੀ ਲਗਾਵਾਂਗੇ ਮਾਈ ਦੇ ਦਰਬਾਰ ਤੇ। ਔਰ ਬਹੁਤ ਸਾਰੇ ਯਾਤਰੀ ਦੇ ਨਾਲ ਨਾਲ ਬਹੁਤ ਸ਼ਹਿਰ ਨਿਵਾਸੀ ਵੀ ਉੱਥੇ ਪਹੁੰਚ ਜਾਂਦੇ ਨੇ ਔਰ ਚੌਂਕੀ ਦਾ ਆਨੰਦ ਮਾਣਦੇ ਨੇ।
ਦੁਰਗਾ ਸ਼ਕਤੀ ਮੰਦਿਰ ਕਮੇਟੀ ਵੱਲੋਂ ਜਿਹੜਾ ਹਰੇਕ ਸਾਲ ਲੰਗਰ ਲਗਾਇਆ ਜਾਂਦਾ, ਉਹਦੇ ਲਈ ਕੀ ਪ੍ਰਬੰਧ ਕੀਤੇ ਗਏ ਨੇ?
ਦੁਰਗਾ ਸ਼ਕਤੀ ਮੰਦਿਰ ਕਮੇਟੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਸੰਤ ਭੂਰੀ ਵਾਲਿਆਂ ਦੀ ਧਰਮਸ਼ਾਲਾ ਦੇ ਵਿੱਚ ਪਹਿਲੇ ਨਰਾਤੇ ਤੋਂ ਲੈ ਕੇ ਅਸ਼ਟਮੀ ਤੱਕ ਲੰਗਰ ਚੱਲ ਰਿਹਾ ਹੈ, ਜਿਸ ਵਿੱਚ ਸ਼ਹਿਰ ਨਿਵਾਸੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਮਹਾਮਾਈ ਇਹਨਾਂ ਤੇ ਅਪਾਰ ਕਿਰਪਾ ਕਰੇ ਔਰ ਇਹ ਲੰਗਰ ਦੀ ਪਰੰਪਰਾ ਜਿਹੜੀ ਸ਼ੁਰੂ ਕੀਤੀ ਹੋਈ ਹੈ, ਉਹਨੂੰ ਚਾਲੂ ਰੱਖੇ।
ਕਿੰਨੇ ਸ਼ਰਧਾਲੂ ਨੇ ਅੱਜ ਦੀ ਪੈਦਲ ਯਾਤਰਾ ਦੇ ਵਿੱਚ?
ਤਕਰੀਬਨ 2-2.5 ਹਜ਼ਾਰ ਦੇ ਵਿੱਚ ਸ਼ਰਧਾਲੂ ਇਸ ਸੰਗਤ ਨਾਲ ਜਾ ਰਹੇ ਨੇ, ਪੈਦਲ ਜਾ ਰਹੇ ਨੇ।
ਪੈਦਲ ਜਾ ਰਹੇ।
ਜੈਕਾਰਾ ਸ਼੍ਰੀ।
ਮਾਛੀਵਾੜੇ ਤੋਂ ਨੈਣਾ ਦੇਵੀ ਤੱਕ ਜਿਹੜਾ ਪੈਦਲ ਸੰਗ ਜਾਂਦਾ ਵਾ, ਸਤਲੁਜ ਦਰਿਆ ਦੇ ਕੰਢੇ ਤੇ ਗੁਲਾਬ ਜਾਮਣਾ, ਸੈਂਡਵਿਚ, ਚਾਹ, ਕੌਫੀ ਦਾ ਜਿਹੜਾ ਲੰਗਰ ਲਾਇਆ ਜਾਂਦਾ ਮਾਛੀਵਾੜੇ ਤੋਂ ਕਾਲੜਾ ਸਵੀਟ ਵੱਲੋਂ ਹਰ ਸਾਲ ਸਤਲੁਜ ਦਰਿਆ ਦੇ ਕੰਢੇ ਤੇ, ਕਿਉਂਕਿ ਇੱਥੇ ਬੇੜੀ ਪੈਣੀ ਹੁੰਦੀ ਆ, ਬੇੜੀ ਤੋਂ ਪਾਰ ਇਹਨਾਂ ਨੇ ਹੋਣਾ ਹੁੰਦਾ। ਤੇ ਇਹ ਜਿਹੜਾ ਨਾਸ਼ਤਾ ਵਾ, ਇਹ ਕਾਲੜਾ ਸਵੀਟ ਵਾਲੇ ਭਾਵੇਂ ਬੰਦਾ ਇੱਥੇ 5000 ਹੋਵੇ, ਭਾਵੇਂ 10,000 ਹੋਵੇ, ਇੱਥੇ ਉਹ ਕਰਾ ਕੇ ਹੀ ਤੋਰਦੇ ਅਗਲੇ ਪੜਾਅ ਲਈ। ਆਪਾਂ ਗੱਲ ਕਰਾਂਗੇ ਜਿਹੜੇ ਕਾਲੜਾ ਸਵੀਟ ਦੇ ਮਾਲਕ ਨੇ ਉਹਨਾਂ ਨਾਲ, ਕੀ ਕਹਿਣਾ ਇਹਨਾਂ ਦਾ। ਹਾਂਜੀ ਹੈਪੀ ਜੀ।
ਵੀਰ ਜੀ, ਸਾਡੇ ਇੱਥੇ ਦੁਰਗਾ ਸ਼ਕਤੀ ਮੰਦਿਰ ਤੋਂ ਨੈਣਾ ਦੇਵੀ ਪੈਦਲ ਚਾਲਾ ਜਾਂਦਾ ਜੀ ਹਰ ਸਾਲ। ਇਸ ਸਾਲ 65ਵਾਂ ਪੈਦਲ ਚਾਲਾ ਜਾ ਰਿਹਾ ਜੀ। ਔਰ ਅਸੀਂ ਸਾਰੇ ਦੋਸਤ ਮਿੱਤਰ ਰਲ ਕੇ, ਜਿੰਨੀ ਆਪਣੀ ਸੰਗਤ ਇੱਥੋਂ ਜਾਂਦੀ ਹੈ ਜੀ, ਉਹਨਾਂ ਨੂੰ ਫਿਰ ਇੱਥੇ ਥੋੜ੍ਹਾ ਬਹੁਤਾ ਆਪਣੇ ਵੱਲੋਂ ਜੋ ਕਰ ਸਕਦੇ ਹਾਂ ਉਹ ਕਰੀਦਾ ਜੀ। ਕੋਈ ਚਾਹ, ਸੈਂਡਵਿਚ ਤੇ ਜਾਮਣਾ ਜੋ ਉਹਦਾ ਲੰਗਰ ਲਾਉਂਦੇ ਆ ਜੀ। ਜੋ ਆਪਣੇ ਵੱਲੋਂ ਸ਼ਰਧਾ ਹੁੰਦੀ ਹੈ, ਉਸ ਹਿਸਾਬ ਨਾਲ ਕਰ ਲੈਂਦੇ, ਸਾਰੇ ਯਾਰ ਦੋਸਤ ਮਿੱਤਰ ਰਲ ਕੇ ਅਸੀਂ ਕਰਦੇ ਹਾਂ ਜੀ ਇਹ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਸੇਵਾ ਕਰਦੇ ਨੂੰ?
ਸਾਨੂੰ ਤਕਰੀਬਨ 25 ਸਾਲ ਤੋਂ ਜ਼ਿਆਦਾ ਹੋ ਗਏ ਇੱਥੇ ਆਉਂਦਿਆਂ ਨੂੰ ਜੀ। ਹਾਂਜੀ।
ਤੇ ਇਹ ਜਿਹੜੀ ਸੇਵਾ ਇੱਥੇ ਹੀ ਕਰਦੇ ਹੋ ਕਿ ਅਗਲੇ ਫਿਰ ਨੈਣਾ ਦੇਵੀ ਦੇ ਰਸਤੇ 'ਚ ਵੀ ਕਿਤੇ?
ਨਹੀਂ, ਮਾਛੀਵਾੜੇ ਦੇ ਲੰਗਰ ਅੱਗੇ ਬਹੁਤ ਜਗ੍ਹਾ ਲੱਗੇ ਹੁੰਦੇ ਆ, ਅਸੀਂ ਇੱਥੇ ਤੱਕ ਆਉਂਦੇ ਆ ਜੀ। ਸਾਡੇ ਹੋਰ ਦੋਸਤ ਹੈ ਜੀ ਰਿੰਕੂ ਨਾਗਪਾਲ ਜੀ, ਇਹਨਾਂ ਦੇ ਅੱਗੇ ਲੰਗਰ ਹੋਰ ਅੱਗੇ ਵੀ ਲੱਗੇ ਹੁੰਦੇ ਆ ਇਹਨਾਂ ਦੇ ਜੀ।
ਨਾਗਪਾਲ ਜੀ, ਕੀ ਕਹਿਣਾ ਤੁਹਾਡਾ?
ਜੈ ਮਾਤਾ ਦੀ ਜੀ ਸਾਰੇ ਭਗਤਾਂ ਨੂੰ। ਬਾਕੀ ਜਿਹੜਾ ਇਹ 65ਵਾਂ ਚਾਲਾ ਜਾ ਰਿਹਾ ਜੀ ਸਰ ਮਾਛੀਵਾੜੇ ਤੋਂ, ਅਸੀਂ ਸਭ ਨੂੰ ਕਹਿੰਦੇ ਆ ਵੀ ਨਹੀਂ ਹੋਣਾ, ਸਹੀ ਨਹੀਂ ਹੋਣਾ।
ਆਹ ਸਾਡੇ ਨਾਲ ਭਾਈ ਸਾਹਿਬ ਹੋਰ ਖੜੇ ਆ, ਜਿਹੜੇ ਇਹ ਵੀ ਸੇਵਾ ਤੇ ਹਮੇਸ਼ਾ ਹੀ ਡਟ ਕੇ ਰਹਿੰਦੇ ਨੇ। ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਸਾਰੇ ਭਗਤਾਂ ਨੂੰ ਜੈ ਮਾਤਾ ਦੀ ਜੀ। ਬਹੁਤ ਹੀ ਸ਼ਰਧਾਲੂ, ਬਹੁਤ ਹੀ ਸ਼ਰਧਾ, ਇੱਕ ਸਾਲ ਦਾ ਪੂਰਾ ਵੇਟ ਕਰਦੇ ਨੇ ਜੀ ਵੀ ਜਦੋਂ ਸਾਲ ਆਂਦਾ, ਮਾਤਾ ਪੈਦਲ ਚਾਲਾ ਹੁੰਦਾ ਮਾਛੀਵਾੜੇ ਤੋਂ, ਹੁੰਮ ਹੁਮਾ ਕੇ ਦੂਰੋਂ ਵੀ ਸੰਗਤਾਂ ਪਹੁੰਚਦੀਆਂ ਨੇ। ਜਦ ਕਿ ਅਸੀਂ ਵੀ ਕੁਝ ਉਪਰਾਲਾ ਕਰਦੇ ਹਾਂ ਕਿ ਅਸੀਂ ਜੋ ਵੀ ਕਰ ਸਕਦੇ ਹਾਂ ਆਪਣੇ ਵੱਲੋਂ ਸ਼ਰਧਾ ਪੂਰਵਕ, ਜਿਵੇਂ ਯਾਰ ਦੋਸਤ ਇਕੱਠੇ ਹੋ ਕੇ ਦੱਸਿਆ ਕਲੜਾ ਜੀ ਨੇ ਵੀ ਅਸੀਂ ਲੰਗਰ ਵਗੈਰਾ ਲਾਉਂਦੇ ਹਾਂ, ਐਦਾਂ ਹੀ ਸਾਡੇ ਨਾਗਪਾਲ ਸਾਹਿਬ ਭੱਦੀ ਦੀ ਘਾਟੀ ਵੀ ਅੱਗੇ ਜਾਂਦੇ ਨੇ, ਲੰਗਰ ਲਾਉਂਦੇ ਨੇ। ਸਾਰਿਆਂ ਨੂੰ ਅਸੀਂ ਕਵਾਂਗੇ ਜੈ ਮਾਤਾ।
ਤੁਸੀਂ ਦੇਖ ਸਕਦੇ ਹੋ ਕਾਲੜਾ ਸਵੀਟ ਦੇ ਮਾਲਕ ਨਾਗਪਾਲ ਜੀ, ਭਾਈ ਸਾਹਿਬ ਪੰਕਜ ਕੁਮਾਰ ਜੀ, ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਜਿਹੜਾ ਕਹਿੰਦੇ ਇਹ ਜਿਹੜਾ ਸੇਵਾ ਦਾ ਜਿਹੜਾ ਇਹ ਸਿਸਟਮ ਚੱਲਦਾ ਵਾ। ਸਾਰਿਆਂ ਨੂੰ ਜੈ ਮਾਤਾ। ਮਾਛੀਵਾੜਾ ਸਾਹਿਬ ਤੋਂ ਸੰਗ ਦੇ ਨਾਲ ਜਿਹੜੇ ਭਗਤ ਜਨ ਜਾ ਰਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ, ਕੀ ਕਹਿੰਦੇ ਨੇ। ਹਾਂਜੀ ਭਗਤ ਜੀ, ਕੀ ਕਹਿਣਾ?
ਜੈ ਮਾਤਾ ਦੀ। ਮਤਲਬ ਮਾਛੀਵਾੜੇ ਤੋਂ 65ਵਾਂ ਚਾਲਾ ਮਤਲਬ ਹਰ ਸਾਲ ਜਾਂਦਾ ਇਹ, ਅੱਜ 65ਵਾਂ ਚਾਲਾ ਜਾ ਰਿਹਾ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ ਤੇ ਮੇਰਾ ਵੀ ਇਹ ਪਹਿਲੀ ਵਾਰ ਮੇਰਾ ਮੰਨਿਆ ਵੀ ਮੈਂ ਵੀ ਪੈਦਲ ਚੱਲ ਰਿਹਾ ਜਾ ਰਿਹਾ ਤੇ ਬੜਾ ਉਤਸ਼ਾਹ ਲੋਕਾਂ ਦੇ ਵਿੱਚ, ਜੋ ਮਹਾਮਾਈ ਦੇ ਚਰਨਾਂ 'ਚ ਜਾਂਦਾ ਉਹਦੀ ਸਭ ਮਨੋਕਾਮਨਾ ਪੂਰੀਆਂ ਹੁੰਦੀਆਂ। ਜੈ ਮਾਤਾ ਦੀ।
ਸਾਡੇ ਨਾਲ ਡੀਡੀ ਵਰਮਾ ਜੀ, ਜਿਹੜੇ ਕਿ ਬਹੁਤ ਵੱਡੇ ਸੇਵਕ ਨੇ ਮਾਤਾ ਨੈਣਾ ਦੇਵੀ ਦੇ, ਕੀ ਕਹਿਣਾ ਇਹਨਾਂ ਦਾ?
ਜੈ ਮਾਤਾ ਦੀ। ਇਲਾਕਾ ਨਿਵਾਸੀਆਂ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਦੁਰਗਾ ਸ਼ਕਤੀ ਮੰਦਿਰ ਮਾਛੀਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ 65ਵਾਂ ਚਾਲਾ ਮਾਂ ਨੈਣਾ ਦੇਵੀ ਦਰਬਾਰ ਵਿੱਚ ਪਹੁੰਚ ਰਿਹਾ ਹੈ ਔਰ ਸ਼ਹਿਰ ਦੇ ਵਿੱਚੋਂ ਔਰ ਇਸ ਤੋਂ ਇਲਾਵਾ ਆਲੇ ਦੁਆਲੇ ਦੇ ਇਲਾਕੇ ਵਿੱਚੋਂ ਵੀ ਲੋਕ ਬੜੇ ਉਤਸ਼ਾਹ ਨਾਲ ਇਸ ਚਾਲੇ ਵਿੱਚ ਸ਼ਿਰਕਤ ਕਰਨ ਵਾਸਤੇ ਆਉਂਦੇ ਨੇ। ਔਰ ਜਿਹੜੀ ਸਾਡੀ ਪ੍ਰਬੰਧਕ ਕਮੇਟੀ ਹੈ, ਇਹ ਬਹੁਤ ਹੀ ਅੱਛੇ ਢੰਗ ਨਾਲ ਇਸ ਦਾ ਹਰ ਸਾਲ ਪ੍ਰਬੰਧ ਕਰਦੀ ਹੈ। ਉਹਨਾਂ ਦੇ ਰਹਿਣ ਸਹਿਣ ਦਾ, ਖਾਣ ਪੀਣ ਦਾ, ਲੰਗਰ ਦਾ ਪ੍ਰਬੰਧ ਕਰਦੀ ਹੈ ਕੌਲਾਂ ਵਾਲੇ ਟੋਭੇ। ਇਹ ਸਾਰੀ ਮਹਾਮਾਈ ਦੀ ਕਿਰਪਾ ਹੈ। ਦਰ ਤੇ ਆਵਾਂਗੇ ਤੇਰੇ ਸਾਲੋਂ ਸਾਲ ਨੀ ਮਾਏ, ਪੂਰੇ ਕਰਦੇ ਤੂੰ ਸਭ ਦੇ ਸਵਾਲ ਨੀ ਮਾਏ। ਮਹਾਮਾਈ ਦਾ ਸਭਨਾ ਭਗਤਾਂ ਦੀ ਮਨੋਕਾਮਨਾ ਪੂਰਨ ਕਰੇ ਔਰ ਜਿਹੜੇ ਸਾਡੇ ਇਸ ਸ਼ਹਿਰ ਦੇ ਪੱਤਰਕਾਰ ਜਾਂ ਪ੍ਰੈਸ ਰਿਪੋਰਟਰ ਇਹ ਨਿਊਜ਼ ਵੀ ਦਿੰਦੇ ਨੇ, ਉਹਨਾਂ ਨੂੰ ਵੀ ਮਹਾਮਾਈ ਅਪਾਰ ਕਿਰਪਾ ਕਰੇ। Thank you very much.
ਮਾਛੀਵਾੜੇ ਇਲਾਕੇ ਦੇ ਵਿੱਚ ਬਹੁਤ ਵੱਡਾ ਨਾਮ ਚਰਨਜੀਤ ਸਿੰਘ ਥੋਪੀਆ, ਜਿਨ੍ਹਾਂ ਦਾ ਮਾਛੀਵਾੜੇ ਦੇ ਨਾਲ ਨਾਲ ਬਲਾਚੌਰ ਦੇ ਏਰੀਏ 'ਚ ਵੀ ਇਹਨਾਂ ਦਾ ਪਿੰਡ ਥੋਪੀਆ ਪੈਂਦਾ। ਪਿੰਡ ਥੋਪੀਏ ਵੱਲੋਂ ਇਹ ਭਗਤਾਂ ਵਾਸਤੇ ਇਹਨਾਂ ਨੇ ਫਰੂਟ ਦਾ, ਗੋਲ ਗੱਪਿਆਂ ਦਾ ਜਿਹੜਾ ਲੰਗਰ ਲਾਇਆ। ਹਮੇਸ਼ਾ ਹੀ ਇਹ ਸੇਵਾ ਕਰਦੇ ਰਹਿੰਦੇ। ਪੁੱਛਦੇ ਆ, ਇਹ ਕਿੰਨੇ ਚਿਰ ਤੋਂ ਚਲਾਇਆ ਹੋਇਆ ਜੀ ਕੰਮ?
ਜੈਕਾਰਾ ਮਹਾਮਾਈ ਦਾ, ਬੋਲ
ਸਾਚੇ ਦਰਬਾਰ ਕੀ
ਜੈ। ਸਮੂਹ ਸੰਗਤਾਂ ਨੂੰ ਅੱਜ ਤੀਜੇ ਨਰਾਤੇ ਦੀਆਂ ਲੱਖ ਲੱਖ ਵਧਾਈਆਂ। ਜਿਹੜਾ ਕਿ ਉਪਰਾਲਾ ਮਾਛੀਵਾੜਾ ਦੁਰਗਾ ਸ਼ਕਤੀ ਮੰਦਿਰ ਵੱਲੋਂ ਇੱਥੇ ਨੈਣਾ ਦੇਵੀ, ਸ਼੍ਰੀ ਨੈਣਾ ਦੇਵੀ ਸਾਹਿਬ ਪਹੁੰਚ ਰਹੇ ਨੇ। ਇੱਥੇ ਸਾਰੀਆਂ ਸੰਗਤਾਂ ਦਾ ਕੋਟਿ ਕੋਟ ਧੰਨਵਾਦ। ਜਿਹੜੀ ਸਾਡੇ ਉਪਰਾਲੇ ਦੀ ਗੱਲ ਹੈ, ਅਸੀਂ ਤਾਂ ਇੱਕ ਜਿਵੇਂ ਆਟੇ 'ਚ ਨਮਕ ਹੁੰਦਾ ਹੈ, ਅਸੀਂ ਤਾਂ ਨਮਕ ਹਾਂ, ਆਟਾ ਤਾਂ ਤੁਸੀਂ ਹੋ। ਆਹ ਚੁਰਾਹਾ ਪਰਿਵਾਰ ਬੈਠਾ ਮਾਛੀਵਾੜੇ ਦੀ, ਇੱਕ ਇੱਕ ਕਿਹਦਾ ਕਿਹਦਾ ਨਾਂ ਲਈਏ। ਦੇਖੋ, ਇਹ ਸਾਰੇ ਇਹਨਾਂ ਦੀ ਕਿਰਪਾ ਨਾਲ ਇਹ ਸਾਰਾ ਚੱਲਦਾ ਜੀ। ਅਸੀਂ ਤਾਂ ਇੱਕ ਆਟੇ ਦੇ ਵਿੱਚ ਜਿਵੇਂ ਨਮਕ ਹੁੰਦਾ, ਨਮਕ ਵਾਲੀ ਗੱਲ ਕਰਦੇ ਹਾਂ। ਤੁਹਾਡੇ ਆਸਰੇ ਨਾਲ ਅਸੀਂ ਇਹ ਸਾਰਾ ਹੀ ਕਾਰਜ ਕਰਦੇ ਹਾਂ। ਤੁਹਾਡੀ ਕਿਰਪਾ ਹੈ। ਇਸੇ ਤਰ੍ਹਾਂ ਆਪਣੀ ਕਿਰਪਾ ਸਾਡੇ ਗਰੀਬ ਲੋਕਾਂ ਤੇ ਬਣਾਈ ਰੱਖਿਓ। ਅਸੀਂ ਤਾਂ ਤੁਹਾਡੇ ਤੇ ਔਰ ਮਹਾਮਾਈ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ, ਮਹਾਮਾਈ ਕਿਰਪਾ ਕਰੇ ਸਾਡੇ ਤੇ, ਏਦਾਂ ਹੀ ਬਣਾਈ ਰੱਖੇ। ਬੋਲ ਸਾਚੇ ਦਰਬਾਰ ਕੀ ਜੈ।
ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਅੱਜ ਸਵੇਰੇ 2 ਵਜੇ ਜਿਹੜਾ ਚਾਲਾ ਮਾਛੀਵਾੜਾ ਮੰਦਿਰ ਤੋਂ ਨੈਣਾ ਦੇਵੀ ਦੇ ਮੰਦਿਰ ਤੱਕ ਜਿਹੜਾ ਜਾ ਰਿਹਾ, ਰਸਤੇ ਦੇ ਵਿੱਚ ਭੱਦੀ ਦੀ ਘਾਟੀ ਪਾਰ ਕਰਦਿਆਂ ਹੋਇਆਂ ਮਾਛੀਵਾੜੇ ਦੇ ਜਿਹੜੇ ਭਗਤ ਨੇ, ਉਹਨਾਂ ਨੇ ਦਵਾਈ ਦਾ ਤੇ ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਜਿਹੜਾ ਲੰਗਰ ਲਾਇਆ ਹੋਇਆ। ਆਪਾਂ ਗੱਲ ਕਰਾਂਗੇ ਬੈਣੀਪਾਲ ਜੀ, ਜੱਸਾ ਬੈਣੀਪਾਲ ਜੀ ਤੇ ਨਾਲ ਆਸ਼ੂ ਕੋੜਾ ਤੇ ਨਾਲ ਪਵਨ ਜੀ ਨਾਲ। ਤੇ ਬੈਣੀਪਾਲ ਸਾਹਿਬ, ਇਹ ਜਿਹੜਾ ਤੁਸੀਂ ਲੰਗਰ ਆ, ਅੱਜੇ ਲਾਇਆ ਕਿ ਪਹਿਲਾਂ ਵੀ ਲਾਉਂਦੇ ਆਏ ਹੋ?
ਨਹੀਂ ਜੀ, ਇਹ ਮਾਤਾ ਦਾ ਲੰਗਰ ਨਾ ਕਾਫੀ ਟਾਈਮ ਤੋਂ ਲੱਗ ਰਿਹਾ। ਇਹ ਪਹਿਲਾਂ ਨਾ ਸਾਡਾ ਦੋਸਤ ਸੀਗਾ ਬਾਬਾ ਖੇੜਾ, ਤੇ ਉਹਦੀ ਡੈਥ ਹੋਣ ਤੋਂ ਬਾਅਦ ਅਸੀਂ ਇਹ ਲੰਗਰ ਨਿਰੰਤਰ ਜਾਰੀ ਰੱਖਿਆ ਹੋਇਆ। ਵੀ ਉਹਨਾਂ ਦੀ ਯਾਦ 'ਚ ਹੁਣ ਅਸੀਂ ਹਰੇਕ ਸਾਲ ਮੈਡੀਕਲ ਸੇਵਾ ਤੇ ਨਾਲ ਦਵਾਈਆਂ ਦਾ ਤੇ ਨਾਲ ਹੋਰ ਆਈਸਕ੍ਰੀਮ ਵਗੈਰਾ ਦਾ ਤੇ ਲੰਗਰ ਲਾਉਂਦੇ ਹਾਂ।
ਆਸ਼ੂ ਕੋੜਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਵੀ ਪ੍ਰੋਪਰ ਇਹਨਾਂ ਦੇ ਨਾਲ ਜਦ ਹੀ ਆ ਰਹੇ ਹੋ 10 ਸਾਲਾਂ ਤੋਂ?
ਹਾਂਜੀ, ਸਾਨੂੰ ਤਕਰੀਬਨ 10 ਸਾਲ ਹੋ ਗਏ ਜੀ। ਇਹ ਬਾਬੇ ਖੇੜੇ ਨੇ ਲੰਗਰ ਸ਼ੁਰੂ ਕੀਤਾ ਸੀਗਾ ਜੀ, ਅਸੀਂ ਉਹਦੇ ਨਾਲ ਹੀ ਸ਼ੁਰੂ ਕੀਤਾ ਸੀਗਾ। ਹਾਂ। ਉਹਨੇ ਡੈਥ ਹੋਈ ਨੂੰ ਵੀ 4 ਸਾਲ ਹੋ ਗਏ, ਪਰ ਅਸੀਂ ਉਹਨਾਂ ਦਾ ਲੰਗਰ ਜੋ ਚਲਾਇਆ ਸੀ ਉਹਨਾਂ ਨੇ, ਅਸੀਂ ਬੰਦ ਨਹੀਂ ਹੋਣ ਦਿੱਤਾ। ਉਹਨਾਂ ਦੀ ਯਾਦ ਵਿੱਚ ਅਸੀਂ ਹਰ ਸਾਲ ਮੈਡੀਕਲ ਸੇਵਾ, ਡਾਕਟਰ ਸਾਹਿਬ ਨਾਲ ਹੁੰਦੇ ਨੇ, ਪਾਣੀ ਦੀ ਸੇਵਾ ਤੇ ਨਾਲ ਆਈਸਕ੍ਰੀਮ ਦੀ।
ਨਾਲ ਪਵਨ ਜੀ ਦੇ।
ਨਾਲ ਪਵਨ ਜੀ ਹੁੰਦੇ ਸਾਡੇ ਲੋਟਸ ਵਾਲੇ, ਇਹਨਾਂ ਦੀ ਆਈਸਕ੍ਰੀਮ ਹੁੰਦੀ ਹੈ ਹਰ ਵਾਰ।
ਪਵਨ ਲੋਟਸ ਵਾਲੇ ਮਾਛੀਵਾੜੇ ਦੇ ਵਿੱਚ ਬੜੇ ਮਸ਼ਹੂਰ ਨੇ।
ਬਿਲਕੁਲ ਮਸ਼ਹੂਰ ਬੰਦੇ, ਤੁਹਾਨੂੰ ਪਤਾ ਹੀ ਹੈ।
ਇਹਨਾਂ ਦੀ ਵੀ ਜਿਹੜੀ ਸੇਵਾ ਵਾ ਪੂਰੀ ਲਗਨ ਦੇ ਨਾਲ ਚੱਲ ਰਹੀ ਹੈ। ਪਵਨ ਜੀ, ਕੀ ਕਹਿਣਾ ਤੁਹਾਡਾ ਇਹ ਕੈਂਪ ਬਾਰੇ?
ਇਹ ਜੀ ਸਾਡਾ ਜੋ ਵੀ ਉਪਰਾਲਾ ਕੀਤਾ ਨਾ, ਸਾਰੀ ਸੰਗਤ ਵਾਸਤੇ ਕੀਤਾ। ਜਿਹੜੀ ਮਾਛੀਵਾੜੇ ਤੋਂ ਪੈਦਲ ਯਾਤਰਾ ਆਉਂਦੀ ਹੈ, ਇਹ ਸਾਰਾ ਉਹਨਾਂ ਵਾਸਤੇ ਕੀਤਾ। ਠੀਕ ਹੈ ਜੀ, ਤਾਂ ਕਿ ਕੋਈ ਮਤਲਬ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਬਿਮਾਰ ਹੈ ਜਾਂ ਕੋਈ ਨਹੀਂ ਲਾਚਾਰ ਹੈ, ਉਹਨਾਂ ਵਾਸਤੇ ਸਾਰਾ ਪਾਣੀ ਦਾ, ਮੈਡੀਕਲ ਦਾ ਔਰ ਫਰੂਟ ਵਗੈਰਾ ਸਾਰਾ ਇੰਤਜ਼ਾਮ।
ਹਾਂਜੀ, ਅੰਮ੍ਰਿਤਪਾਲ ਜੀ, ਤੁਸੀਂ ਵੀ ਅੱਜ ਪਹਿਲੀ ਵਾਰੀ ਆਏ ਹੋ ਨੇੜੇ?
ਨਹੀਂ ਜੀ, ਮੈਂ ਕਈ ਸਾਲਾਂ ਤੋਂ ਇਸ ਪੈਦਲ ਯਾਤਰਾ ਦੇ ਵਿੱਚ ਸ਼ਾਮਲ ਹੁੰਦਾ ਹੈਗਾ ਤੇ ਹਰ ਸਾਲ ਸੰਗਤਾਂ ਦਾ ਉਤਸ਼ਾਹ ਬਹੁਤ ਜ਼ਿਆਦਾ ਹੁੰਦਾ। ਪਰੰਤੂ ਪਿਛਲੇ ਵੀ ਸਾਲ ਦੇਖਿਆ ਸੀ ਤੇ ਇਸ ਸਾਲ ਵੀ ਦੇਖਿਆ ਸੀ ਕਿ ਜਿਹੜਾ ਸਭ ਤੋਂ ਵੱਡਾ ਇੱਕ ਮਿਸਮੈਨੇਜਮੈਂਟ ਜਿਹਨੂੰ ਆਪਾਂ ਬੋਲਦੇ ਹਾਂ, ਉਹ ਮੈਨੂੰ ਬੇੜੀ ਵਾਲੇ ਜਿੱਥੇ ਸਥਾਨ ਆ ਉੱਥੇ ਦੇਖਣ ਨੂੰ ਮਿਲਦੀ ਆ, ਕਿਉਂਕਿ ਉੱਥੇ ਨਾ ਤਾਂ ਕੋਈ ਕਮੇਟੀ ਦਾ ਬੰਦਾ ਹੁੰਦਾ ਹੈ ਉਸ ਵਕਤ ਜਿਹੜੇ ਟਾਈਮ, ਮਤਲਬ ਕਿ ਕਿਉਂਕਿ ਸੰਗਤ ਰਾਤ ਨੂੰ 9 ਵਜੇ ਤੋਂ ਸਟਾਰਟ ਹੋ ਜਾਂਦੀ ਹੈ।
ਅੱਛਾ।
ਰਾਤ ਨੂੰ 9 ਵਜੇ ਤੋਂ ਜਾਣੇ ਸ਼ੁਰੂ ਹੋ ਜਾਂਦੇ ਨੇ, ਕੋਈ 10 ਵਜੇ ਜਾਂਦਾ, ਕੋਈ 11 ਵਜੇ ਜਾਂਦਾ, ਕਿਉਂਕਿ ਜਿਹੜੀ ਕਮੇਟੀ ਹੈ ਉਹ ਤਕਰੀਬਨ ਜਾਂਦੀ ਹੈ ਆਪਣੇ ਸਵੇਰੇ 2 ਵਜੇ ਜਾਂ 1:30, 2 ਵਜੇ। ਤੋਂ ਉਹਦੇ ਤੋਂ ਪਹਿਲਾਂ ਜਿਹੜੇ ਗਏ ਹੋਏ ਨੇ ਉਹਨਾਂ ਦਾ ਕੀ ਪ੍ਰਬੰਧ ਹੈ, ਉਹਦੇ ਬਾਰੇ ਕਿਸੇ ਨੂੰ ਕੋਈ ਖਿਆਲ ਨਹੀਂ। ਇਸ ਵਿੱਚ ਮੈਂ ਸਭ ਤੋਂ ਵੱਡੀ ਇੱਕ ਜਿਹੜੀ ਨਲਾਇਕੀ ਕਹੂੰਗਾ ਉਹ ਪ੍ਰਸ਼ਾਸਨ ਦੀ ਆ ਸਾਡੇ ਦੀ, ਕਿ ਇੰਨੇ ਵੱਡੀ ਤਾਦਾਦ ਦੇ ਵਿੱਚ ਸੰਗਤ 2,500-3 ਹਜ਼ਾਰ ਦੇ ਕਰੀਬ ਦੱਸੀ ਜਾ ਰਹੀ ਹੈ ਕਿ ਸੰਗਤ ਆਂਦੀ ਹੈ, ਤਾਂ ਉਹਦੇ ਵਿੱਚ ਬੱਚੇ ਵੀ ਨੇ, ਬਜ਼ੁਰਗ ਵੀ ਨੇ ਤੇ ਔਰਤਾਂ ਵੀ ਨੇ।
ਜੀ ਜੀ।
ਠੀਕ ਹੈ, ਤਾਂ ਉਹਦੇ ਵਿੱਚ ਉਹਨਾਂ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਹੁੰਦਾ। ਅਗਰ ਕੋਈ ਬੱਚਾ ਰੁੜ ਜਾਏ ਜਾਂ ਕੋਈ ਲੇਡੀ ਦਾ ਪੈਰ ਫਿਸਲ ਜਾਵੇ, ਉਹ ਨਿਕਲ ਜਾਏ, ਕਿਉਂਕਿ ਆਮ ਬੰਦੇ ਤੋਂ ਕੋਈ ਨਹੀਂ ਡਰਦਾ ਉੱਥੇ। ਜਿਹੜੇ ਵੀ ਉੱਥੇ ਪਬਲਿਕ ਵਾਲੇ ਹੁੰਦੇ ਨੇ ਜਾਂ ਸੰਗਤ ਦੇ ਰੂਪ 'ਚ ਜਾ ਰਹੇ ਹੁੰਦੇ ਨੇ, ਉਹ ਆਮ ਬੰਦੇ ਤੋਂ ਕੋਈ ਨਹੀਂ ਡਰਦਾ। ਅਗਰ ਪੁਲਿਸ ਦੀ ਵਰਦੀ 'ਚ ਹੋਣਗੇ ਤਾਂ ਉਹਨਾਂ ਦਾ ਡਰ ਭੈ ਦੇ ਨਾਲ ਇੱਕ ਪ੍ਰਬੰਧ ਜਿਹੜਾ ਹੈਗਾ ਉਹ ਵਧੀਆ ਚਲਾਇਆ ਜਾ ਸਕਦਾ। ਤਾਂ ਇਹ ਪ੍ਰਬੰਧ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਮੈਂ ਕਹੂੰਗਾ ਕਿ ਨਲਾਇਕੀ ਆ ਪ੍ਰਸ਼ਾਸਨ ਦੀ। ਇਹ ਪ੍ਰਸ਼ਾਸਨ ਨੂੰ ਅੱਗੇ ਤੋਂ ਧਿਆਨ ਦੇਣਾ ਚਾਹੀਦਾ, ਕਿਉਂਕਿ ਬਾਅਦ ਵਿੱਚ ਪ੍ਰਸ਼ਾਸਨ ਬਹੁਤ ਜਾਗਦੇ ਨੇ ਜਦੋਂ ਨਾ ਕੋਈ ਹਾਦਸਾ ਹੋ ਜਾਂਦਾ। ਤਾਂ ਇਸ ਕਰਕੇ ਹਾਦਸੇ ਤੋਂ ਪਹਿਲਾਂ ਸਾਨੂੰ ਜਾਗਣ ਦੀ ਜ਼ਰੂਰਤ ਆ ਕਿ ਇਹ ਪ੍ਰਬੰਧ ਜਿਹੜੇ ਕੀਤੇ ਜਾਣ। ਤੇ ਨਾਲ ਹੀ ਮੈਂ ਕਮੇਟੀ ਨੂੰ ਵੀ ਜਿਹੜੀ ਹੈਗੀ ਆ ਉਹ ਬੇਨਤੀ ਕਰਾਂਗਾ ਕਿ ਕੇਵਲ ਇਹਨਾਂ ਦੀਆਂ ਰਸੀਦਾਂ ਕੱਟਣ ਤੱਕ ਉਹ ਸੀਮਿਤ ਨਾ ਰਹਿਣ ਜਾਂ ਲੰਗਰ ਲਗਾਉਣ ਤੱਕ ਸੀਮਿਤ ਨਾ ਰਹਿਣ, ਕਿਉਂਕਿ ਇਸ ਜਿਹੜੀ ਯਾਤਰਾ ਦਾ ਮੁੱਖ ਮੰਤਵ ਹੈ ਉਹ ਹੈ ਕਿ ਪੈਦਲ ਚੱਲ ਕੇ ਮਾਛੀਵਾੜਾ ਸਾਹਿਬ ਤੋਂ ਮਾਤਾ ਦੇ ਦਰਬਾਰ ਤੱਕ ਜਾਣਾ। ਲੰਗਰ ਨਾ ਵੀ ਹੋਵੇ ਮੇਰੇ ਖਿਆਲ ਚੱਲ ਜਾਏਗਾ। ਮਤਲਬ ਜੇਕਰ ਜਿਹੜੀ ਚੀਜ਼ ਅਸਲੀ ਹੈ ਉਹ ਅਸੀਂ ਸੰਗਤ ਨੂੰ ਸਹੀ ਸਮੇਂ ਤੇ ਜਿਹੜੀਆਂ ਸੁਵਿਧਾਵਾਂ ਪ੍ਰੋਵਾਈਡ ਕਰਵਾ ਸਕਦੇ ਹਾਂ, ਸਾਨੂੰ ਉਹਦੇ ਵੱਲ ਧਿਆਨ ਦੇਣਾ ਚਾਹੀਦਾ।
ਬੜੀ ਚੰਗੀ ਗੱਲ ਕੀਤੀ ਅੰਮ੍ਰਿਤਪਾਲ ਜੀ ਨੇ। ਇਹ ਦੋਸਤੋ, ਜਦ ਅਸੀਂ ਵੀ ਸਵੇਰੇ ਸਤਲੁਜ ਦਰਿਆ ਤੇ ਗਏ ਆ, ਬੇਸ਼ੱਕ ਹੀ ਉਹ ਸੰਗ 9 ਵਜੇ ਦਾ ਗਿਆ ਸੀ, ਇਹਨਾਂ ਦਾ ਸੰਗ 2 ਵਜੇ ਤੁਰਿਆ ਵਾ, ਪਰ ਜਿਹੜਾ 9 ਵਜੇ ਦਾ ਸੰਗ ਸੀ, ਕਾਫੀ ਉੱਥੇ ਜ਼ਿਆਦਾ ਇਕੱਠ ਸੀਗਾ। ਤੇ ਉੱਥੋਂ ਭਰੋਸੇਯੋਗ ਸੂਤਰਾਂ ਤੋਂ ਜਿਹੜਾ ਪਤਾ ਚੱਲਿਆ ਸੀ ਕਿ ਬੇੜੀ ਵਾਲੇ ਨੇ ਹਲੇ ਆਏ ਵੀ ਨਹੀਂ ਸੀ ਤੇ ਸੰਗ ਪਾਣੀ ਦੇ ਵਿੱਚ ਗੋਡੇ ਗੋਡੇ ਪਾਣੀ ਤੋਂ ਪਾਰ ਕਰ ਚੁੱਕਿਆ ਸੀ, ਤਾਂ ਕਿ ਬੇੜੀ ਨੂੰ ਹੱਥ ਪਾ ਕੇ ਚੜ੍ਹ ਜਾਈਏ। ਪਤਾ ਇਹ ਵੀ ਲੱਗਿਆ ਕਿ ਇੱਕ ਬੱਚਾ ਡੁੱਬਦਾ ਡੁੱਬਦਾ ਵੀ ਬਚਿਆ ਵਾ। ਤੇ ਪ੍ਰਸ਼ਾਸਨ ਨੂੰ ਵਾਕਿਆ ਹੀ ਅੰਮ੍ਰਿਤਪਾਲ ਜੀ ਦਾ ਕਹਿਣਾ, ਪ੍ਰਸ਼ਾਸਨ ਨੂੰ ਜਦ ਇਹ ਪਤਾ ਹੁੰਦਾ ਨਰਾਤੇ ਸ਼ੁਰੂ ਹੋਣੇ, ਪ੍ਰਸ਼ਾਸਨ ਨੂੰ ਆਪ ਹੀ ਧਿਆਨ ਦੇਣਾ ਚਾਹੀਦਾ। ਇੱਥੇ ਦੇ ਸੰਬੰਧਿਤ ਐਸਡੀਐਮ ਸਾਹਿਬ, ਡੀਸੀ ਸਾਹਿਬ ਨੂੰ ਇਹ ਪਤਾ ਹੋਣਾ ਚਾਹੀਦੀਆਂ ਗੱਲਾਂ ਕਿ ਮਾਛੀਵਾੜੇ ਤੋਂ ਜਿਹੜਾ ਸੰਗ ਆ ਪਹਿਲੇ ਨਰਾਤੇ ਤੋਂ ਲੈ ਕੇ ਸ਼ੁਰੂ ਹੋ ਜਾਂਦਾ ਤੇ ਉੱਥੇ ਆਪਣਾ ਹੀ ਜਿਹੜਾ ਪੁਲਿਸ ਸਿਸਟਮ ਨੂੰ, ਚਾਹੇ ਉੱਥੇ ਜਿੱਦਾਂ ਮਰਜ਼ੀ ਬਿਠਾਉਣ ਜਾਂ ਜਿੱਦਾਂ ਮਰਜ਼ੀ ਕਰਨ, ਤਰੀਕੇ ਸਿਰ ਬੇੜੀ ਤੇ ਚਾੜ੍ਹਿਆ ਜਾਵੇ।
ਜਿਹੜੀ ਗੱਲ ਨਾ ਮੈਂ ਜਿਹੜੀ ਵਿੱਚ ਵਾਧਾ ਕਰਨਾ ਚਾਹੂੰਗਾ ਕਿ ਜਿਹੜੀ ਬੇੜੀਆਂ ਸੀ ਨਾ, ਉਹ ਸਵੇਰੇ ਦੋ ਬੇੜੀਆਂ ਸੀਗੀਆਂ। ਮਤਲਬ ਜਿਹੜਾ ਬੇੜੀ ਦਾ ਚਾਲਕ ਸੀਗਾ, ਉਹ ਇੱਕੋ ਹੀ ਬੇੜੀ ਚਲਾ ਰਿਹਾ ਸੀ। ਮਤਲਬ ਜੇ ਦੋ ਬੇੜੀਆਂ ਇਕੱਠੀਆਂ ਚੱਲਦੀਆਂ ਸਵੇਰੇ, ਮੈਂ ਮੈਨੇਜਮੈਂਟ ਦੀ ਗੱਲ ਕਹੀ ਆ ਕਿ ਮਿਸਮੈਨੇਜਮੈਂਟ ਜਿਹੜੀ ਹੋਈ ਆ, ਅਗਰ ਦੋਨੋਂ ਬੇੜੀਆਂ ਇਕੱਠੀਆਂ ਚੱਲਦੀਆਂ ਤਾਂ ਇਹ ਰਸ਼ ਨਹੀਂ ਸੀ ਪੈਣਾ, ਜਿਹੜੇ ਬਾਅਦ ਵਿੱਚ ਆਏ ਨੇ, ਰਸ਼ ਨਹੀਂ ਸੀ ਪੈਣਾ। ਤੇ ਕਿਉਂਕਿ ਇੱਕ ਬੇੜੀ ਦੇ ਵਿੱਚ ਪੰਜ ਤਾਂ ਪਰਿਵਾਰਕ ਜੀ ਹੀ ਸੀਗੇ ਜਿਹੜੇ ਉਹਨਾਂ ਦੇ ਜਿਹੜੇ ਬੇੜੀ ਵਾਲੇ ਨੇ। ਤਾਂ ਮੰਨ ਲਓ ਕਿ ਇੱਕ ਬੇੜੀ 'ਚ ਅਗਰ 20 ਬੰਦੇ ਸਵਾਰ ਹੋ ਸਕਦੇ ਨੇ, ਤਾਂ ਪੰਜ ਤਾਂ ਹਰ ਵਾਰ ਉਹੀ ਬੰਦੇ ਜਾਂਦੇ ਸੀ ਤੇ ਉਹੀ ਮੁੜ ਕੇ ਆਉਂਦੇ ਸੀ, ਤੇ 15 ਨਵੇਂ ਬੰਦੇ ਜਾਂਦੇ ਸੀ ਬਾਹਰ। ਤੋ ਇਸ ਕਰਕੇ ਇੱਕ ਗੱਲ ਹੋਰ ਸੀ ਜਿਹੜੀ ਕਿ ਜਿਹੜਾ ਉਹਦੇ ਵਿੱਚ ਇੰਜਣ ਲੱਗਿਆ ਹੋਇਆ ਸੀ, ਇੰਜਣ ਜਿਹੜਾ ਬੇੜੀ ਚਾਲਕ ਪਤਾ ਕਦੋਂ ਚਲਾਉਂਦਾ ਸੀ? ਜਦੋਂ ਕੋਈ ਜ਼ਿਆਦਾ ਪਾਣੀ ਆ ਜਾਂਦਾ ਸੀ, ਉਸ ਵਕਤ ਚਲਾਉਂਦਾ ਸੀ। ਪਰੰਤੂ ਜੇਕਰ ਉਹ ਬੇੜੀ ਉਹਦੇ ਇੰਜਣ ਦੇ ਨਾਲ ਹੀ ਚਲਾਈ ਜਾਂਦੀ ਤਾਂ ਮਤਲਬ ਕਿ ਬਹੁਤ ਫਾਸਟ ਤਰੀਕੇ ਨਾਲ ਕੰਮ ਹੋ ਸਕਦਾ ਸੀਗਾ। ਤੋ ਇਹ ਮੈਨੇਜਮੈਂਟ ਜਿਹੜੀ ਹੈਗੀ ਆ, ਦੁਰਗਾ ਸ਼ਕਤੀ ਮੰਦਿਰ ਕਮੇਟੀ ਦੇ ਜਿਹੜੀ ਵੀ ਕਮੇਟੀ ਆ, ਪੂਰੀ ਦੀ ਪੂਰੀ ਧਿਆਨ ਦੇਵੇ ਕਿ ਉਹ ਜਿਹੜਾ ਬੇੜੀ ਚਾਲਕ ਹੈ, ਕਿਉਂਕਿ ਮੁਫਤ ਨਹੀਂ ਕਿਸੇ ਨੂੰ ਲੈ ਕੇ ਜਾ ਰਿਹਾ ਇੱਧਰ ਉੱਧਰ, ਉਹਨੂੰ ਪੈਸੇ ਦਿੱਤੇ ਜਾ ਰਹੇ ਨੇ, ਤੇ ਉਹਨੂੰ ਅਸੀਂ ਕਿਉਂ ਨਹੀਂ ਸਖਤੀ ਨਾਲ ਕਹਿ ਰਹੇ ਕਿ ਉਹ ਤੁਸੀਂ ਦੋਨੋਂ ਬੇੜੀਆਂ ਇਕੱਠੀਆਂ ਚਲਾਉਂਦੇ? ਤੋ ਅਗਰ ਇਦਾਂ ਹੁੰਦਾ ਤਾਂ ਸ਼ਾਇਦ ਇਹ ਰਸ਼ ਨਾ ਪੈਂਦਾ ਜੀ।
ਬੇਸ਼ੱਕ ਹੀ ਅੰਮ੍ਰਿਤ ਪਾਲ ਜੀ ਨੇ ਬਹੁਤ ਸਹੀ ਗੱਲਾਂ ਕੀਤੀਆਂ ਨੇ, ਪਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੱਦਾਂ ਮੰਦਰ ਕਮੇਟੀ ਹੈ, ਇਹਨਾਂ ਦਾ ਸਾਥ ਦੇਣਾ ਚਾਹੀਦਾ ਔਰ ਬਿਨਾਂ ਕਮੇਟੀਆਂ ਤੋਂ ਬੁਲਾਏ ਤੋਂ ਪ੍ਰਸ਼ਾਸਨ ਨੂੰ ਆਪਣੇ ਉੱਥੇ ਮੁਲਾਜ਼ਮ ਤਾਇਨਾਤ ਕਰ ਦੇਣੇ ਚਾਹੀਦੇ ਆ, ਜਿੰਨਾ ਤੱਕ ਸੰਗ ਨਹੀਂ ਲੰਘਦਾ। ਮਾਤਾ ਰਾਣੀ ਨੂੰ ਇਹੀ ਬੇਨਤੀ ਕਰਾਂਗੇ ਕਿ ਇਹ ਜਿਹੜੇ ਭਗਤਾਂ ਤੇ ਮਿਹਰ ਭਰੇ ਹੱਥ ਰੱਖੀਂ। ਕੈਮਰਾਮੈਨ ਹਰਸ਼ ਦੇ ਨਾਲ ਜਗਦੀਸ਼ ਰਾਏ।